ਹਿਮਾਚਲ ਤੋਂ ਬਾਅਦ ਹੁਣ ਮੌਨਸੂਨ ਪੰਜਾਬ ਦੇ ਵਿੱਚ ਸਰਗਰਮ ਹੋ ਚੁੱਕਿਆ। ਖਾਸ ਤੌਰ ਤੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਵੀ ਉਸੇ ਤਰੀਕੇ ਦੇ ਨਾਲ ਸਰਗਰਮ ਹੋ ਚੁੱਕੀ ਆ ਮੌਨਸੂਨ। ਹਾਲਾਂਕਿ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਅਲਰਟ ਜਾਰੀ ਕੀਤਾ ਗਿਆ ਸੀ ਕਿ ਆਉਣ ਵਾਲੇ ਤਿੰਨ ਚਾਰ ਦਿਨ ਪੰਜਾਬ ਦੇ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ, ਪਰ ਇਸੇ ਅਲਰਟ ਤੋਂ ਕੁਝ ਕੁ ਘੰਟੇ ਪਹਿਲ ਬਾਅਦ ਹੀ ਜਿਹੜਾ ਪੰਜਾਬ ਦੇ ਵਿੱਚ ਭਾਰੀ ਮੀਂਹ ਦੀ ਸ਼ੁਰੂਆਤ ਹੋ ਜਾਂਦੀ ਹੈ। ਐਕਸਕਲੂਸਿਵ ਤਸਵੀਰਾਂ ਨੇ ਜਿਹੜੀਆਂ ਮੋਹਾਲੀ, ਚੰਡੀਗੜ੍ਹ ਜਾਂ ਫਿਰ ਅਨੰਦਪੁਰ ਸਾਹਿਬ ਦੇ ਕੁਝ ਇਲਾਕਿਆਂ ਤੋਂ ਨਿਕਲ ਕੇ ਸਾਹਮਣੇ, ਜਿੱਥੇ ਕਿ ਇਸ ਵਕਤ ਭਾਰੀ ਮੀਂਹ ਪੈ ਰਿਹਾ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸ ਕਦਰ ਅਨੰਦਪੁਰ ਸਾਹਿਬ ਦੀਆਂ ਗਲੀਆਂ ਨੇ, ਬਾਜ਼ਾਰਾਂ ਦੀਆਂ, ਦੇਖੋ ਕਿ ਕਿਸ ਕਦਰ ਇੰਨਾ ਇਹ ਤਕਰੀਬਨ ਅੱਧਾ ਕੁ ਘੰਟਾ ਮੀਂਹ ਹਲੇ ਮੀਂਹ ਨੂੰ ਹੋਇਆ ਕਿ ਉਸ ਦੇ ਵਿੱਚ ਇੰਨੀ ਜ਼ਿਆਦਾ ਭਾਰੀ ਮਾਤਰਾ ਦੇ ਵਿੱਚ ਮੀਂਹ ਪੈ ਰਿਹਾ ਕਿ ਬਾਜ਼ਾਰਾਂ ਦੇ ਵਿੱਚ ਕਈ ਕਈ ਫੁੱਟ ਪਾਣੀ ਚੜ ਚੁੱਕਿਆ। ਦੁਕਾਨਾਂ ਨੂੰ ਜਿਹੜੀਆਂ ਜਾ ਰਹੀਆਂ ਬੀਹੀਆਂ ਨੇ, ਦੇਖੋ ਉਹਨਾਂ ਦਾ ਕਿਸ ਤਰੀਕੇ ਦਾ ਇਸ ਵਕਤ ਹਾਲਾਤ ਬਣ ਚੁੱਕੇ ਨੇ। ਤੇ ਦੂਸਰੀਆਂ ਤਸਵੀਰਾਂ ਜਿਹੜੀਆਂ ਚੰਡੀਗੜ੍ਹ ਤੋਂ ਪੰਜਾਬ ਯੂਨੀਵਰਸਿਟੀ ਤੋਂ ਨਿਕਲ ਕੇ ਸਾਹਮਣੇ ਆਈਆਂ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਚੰਦ ਕੁ ਮਿੰਟਾਂ ਦੇ ਵਿੱਚ ਅਜੇ ਮੀਂਹ ਦੀ ਸ਼ੁਰੂਆਤ ਹੁੰਦੀ ਆ, ਨਾਲ ਦੀ ਨਾਲ ਇੰਨਾ ਜ਼ਿਆਦਾ ਭਾਰੀ ਮੀਂਹ ਪੈਂਦਾ ਕਿ ਸਾਰੀਆਂ ਸੜਕਾਂ ਪਾਣੀ ਦੇ ਵਿੱਚ ਡੁੱਬ ਜਾਂਦੀਆਂ ਨੇ। ਹਾਲਾਂਕਿ ਇਹ ਮੀਂਹ ਜਿਹੜੀ ਪੰਜਾਬ ਦੇ ਵਿੱਚ ਸ਼ੁਰੂਆਤ ਹੋਈ ਆ, ਇਸ ਤੋਂ ਪਹਿਲਾਂ ਹੀ ਜਿਹੜਾ ਇਸ ਮੀਂਹ ਤੋਂ ਬਿਨਾਂ ਹੀ ਜਿਹੜਾ ਪੰਜਾਬ ਦੇ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਆ ਬਹੁਤ ਜ਼ਿਆਦਾ ਵਧਿਆ ਹੋਇਆ, ਕਿਉਂਕਿ ਹਿਮਾਚਲ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਭਾਰੀ ਮੀਂਹ ਪੈ ਰਿਹਾ, ਬੱਦਲ ਫਟਣ ਦੀਆਂ ਘਟਨਾਵਾਂ ਤੱਕ ਵਾਪਰੀਆਂ ਨੇ। ਤੇ ਉਹਨਾਂ ਘਟਨਾਵਾਂ ਦੇ ਨਾਲ ਜਦੋਂ ਡੈਮਾਂ ਦੇ ਵਿੱਚ, ਭਾਖੜਾ ਡੈਮ ਦੇ ਵਿੱਚ, ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਵਧਦਾ ਤੇ ਫਿਰ ਪੌਂਗ ਡੈਮ ਦੇ ਫਲੱਡ ਗੇਟ ਪੰਜਾਬ ਦੇ ਦਰਿਆ ਬਿਆਸ ਵੱਲ ਖੋਲ੍ਹੇ ਜਾਂਦੇ ਨੇ ਤੇ ਘੱਗਰ ਦਰਿਆ ਦੇ ਵਿੱਚ ਪਾਣੀ ਛੱਡਿਆ ਜਾਂਦਾ। ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਜਾਂਦਾ ਕਿ ਪੰਜਾਬ ਦੇ ਵਿੱਚ ਵੀ ਆਉਣ ਵਾਲੇ ਚਾਰ ਪੰਜ ਦਿਨ, ਤਿੰਨ ਚਾਰ ਦਿਨ ਭਾਰੀ ਮੀਂਹ ਪੈਣ ਦੀ ਸੰਭਾਵਨਾ। ਤੇ ਇਸੇ ਨੂੰ ਲੈ ਕੇ ਮੌਸਮ ਵਿਭਾਗ ਨੇ ਹੇਠਲੇ ਇਲਾਕਿਆਂ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਅਲਰਟ ਜਾਰੀ ਕੀਤਾ ਗਿਆ ਕਿ ਹਰ ਵਕਤ ਤੁਹਾਨੂੰ ਸਾਵਧਾਨ ਰਹਿਣ ਦੀ ਲੋੜ ਆ। ਖਾਸ ਕਰਕੇ ਘੱਗਰ ਦੇ ਨਾਲ ਲੱਗਦੇ ਪਟਿਆਲਾ, ਸੰਗਰੂਰ ਦੇ ਜਿੰਨੇ ਵੀ ਪਿੰਡ ਨੇ ਤੇ ਉਸ ਤੋਂ ਬਾਅਦ ਜਿਹੜੇ ਬਿਆਸ ਦੇ ਨਾਲ ਲੱਗਦੇ, ਸਤਲੁਜ ਦੇ ਨਾਲ, ਜਾਣੀ ਕਿ ਇਹ ਦਰਿਆਵਾਂ ਦੇ ਕੰਢੇ ਵਸਦੇ ਲੋਕਾਂ ਨੂੰ ਖਾਸ ਤੌਰ ਤੇ ਅਲਰਟ ਜਾਰੀ ਕੀਤਾ ਹੋਇਆ ਤੇ ਜਿਹੜਾ ਭਾਰੀ ਮੀਂਹ ਨੂੰ ਲੈ ਕੇ ਹਰ ਵਿਅਕਤੀ ਨੂੰ ਅਲਰਟ ਕੀਤਾ ਹੋਇਆ। ਤੇ ਇਸੇ ਦੇ ਨਾਲ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕਰਨ ਦੇ ਕੁਝ ਕੁ ਘੰਟਿਆਂ ਬਾਅਦ ਹੀ ਪੰਜਾਬ ਦੇ ਵਿੱਚ ਇਸ ਵਕਤ ਭਾਰੀ ਮੀਂਹ ਦੀ ਸ਼ੁਰੂਆਤ ਹੋ ਚੁੱਕੀ ਹੈ। ਤਸਵੀਰਾਂ ਅਨੰਦਪੁਰ ਸਾਹਿਬ ਤੋਂ ਨਿਕਲ ਕੇ ਸਾਹਮਣੇ, ਜਿੱਥੇ ਕਿ ਬਾਜ਼ਾਰਾਂ ਦੇ ਵਿੱਚ ਕਈ ਕਈ ਫੁੱਟ ਪਾਣੀ ਫਿਰਦਾ ਹੋਇਆ ਨਜ਼ਰ ਆਇਆ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਵੀ ਬਹੁਤ ਭਾਰੀ ਮਾਤਰਾ ਦੇ ਵਿੱਚ ਮੀਂਹ ਪਿਆ ਪੈ ਰਿਹਾ ਤੇ ਮੀਂਹ ਦੇ ਨਾਲ ਪਾਣੀ ਜਿਹੜਾ ਸਾਰਾ ਕੁਝ ਜਲਥਲ ਹੋ ਚੁੱਕਾ, ਇੱਥੋਂ ਤੱਕ ਕਿ ਸੜਕਾਂ ਵੀ ਡੁੱਬ ਚੁੱਕੀਆਂ ਨੇ।